ਸੋ ਦੋਸਤੋ, ਕਮਾਲ ਹੋ ਗਈ ਏ, ਇੱਕ ਅੱਸੀ ਸਾਲ ਦੀ ਮਰੀ ਹੋਈ ਮਾਤਾ ਦੀ ਲਾਸ਼ ਮੇਰੇ ਨਾਲ ਗੱਲ ਕਰ ਰਹੀ ਔਰ ਕੀ ਗੱਲਾਂ ਕਰ ਰਹੀ ਏ, ਦਾਅਵੇ ਨਾਲ ਕਹਿਣਾ, ਸੁਣੋਗੇ ਤੇ ਸ਼ੇਅਰ ਜ਼ਰੂਰ ਕਰੋ। ਸੋ ਆਖਰੀ ਉਮੀਦ ਫਾਊਂਡੇਸ਼ਨ ਗੋਤਾਖੋਰ ਪ੍ਰਗਟ ਸਿੰਘ। ਔਰ ਦੋਸਤੋ, ਮੈਂ ਕੋਈ ਤਾਂਤਰਿਕ ਨਹੀਂ, ਮੈਂ ਕੋਈ ਬਾਬਾ ਨਹੀਂ ਹੈ ਔਰ ਨਾ ਹੀ ਮੈਂ ਇਹਨਾਂ ਚੀਜ਼ਾਂ ਨੂੰ ਕਦੀ ਮੰਨਦਾ ਵੀ ਕਿਸੇ ਦੇ ਸਿਰ ਮੈਂ ਰਲਾਇਆ ਕਿਸੇ ਦਾ ਕੁਝ ਬਣਦਾ ਜਾਂ ਗਵਾਚਦਾ, ਮੈਂ ਕਦੀ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦਾ। ਲੇਕਿਨ ਚੌਵੀ ਸਾਲ ਦੀ ਸੇਵਾ 'ਚ ਪਰਮਾਤਮਾ ਦੀ ਐਸੀ ਕਿਰਪਾ ਏ ਕਿ ਮੈਂ ਸ਼ਾਇਦ ਹਿੰਦੁਸਤਾਨ ਦਾ ਪਹਿਲਾ ਬੰਦਾ ਵਾਂ ਜਿਹੜਾ ਲਾਸ਼ਾਂ ਨਾਲ ਗੱਲਾਂ ਕਰਦਾ, ਮਰੇ ਹੋਏ ਲੋਕਾਂ ਨਾਲ ਗੱਲਾਂ ਕਰਦਾ। ਯਕੀਨ ਨਹੀਂ ਹੋਇਆ? ਚਲੋ ਮੈਂ ਤੁਹਾਨੂੰ ਦੱਸਦਾ। ਨਹਿਰ ਕਿਨਾਰੇ ਬੈਠੇ ਆ, ਆ ਇੱਕ ਅੱਸੀ ਪਚਾਸੀ ਸਾਲ ਦੀ ਮਾਤਾ ਦੀ ਲਾਸ਼ ਮਿਲੀ ਔਰ ਉਹ ਮਾਂ ਮੇਰੇ ਨਾਲ ਬੋਲੀ ਔਰ ਮੈਨੂੰ ਸੰਦੇਸ਼ਾ ਵੀ ਦੇ ਰਹੀ ਹੈ। ਯਕੀਨ ਨਹੀਂ ਗੱਲ, ਮੈਂ ਤੁਹਾਨੂੰ ਮਾਤਾ ਨਾਲ ਗੱਲ ਕਰਦੇ ਆ। ਮਾਤਾ ਸਤਿ ਸ੍ਰੀ ਅਕਾਲ। ਠੀਕ ਹੈ ਮਾਤਾ, ਕਿਵੇਂ? ਅੱਛਾ ਠੀਕ ਹੈ ਮਾਤਾ, ਕੋਈ ਨਾ ਕੋਈ ਨਾ, ਠੀਕ ਹੈ ਮਾਤਾ, ਠੀਕ। ਮਾਤਾ ਕਹਿੰਦੀ ਪ੍ਰਗਟ, ਜਦੋਂ ਤੇਰਾ ਵੀਡੀਓ ਵਾਇਰਲ ਹੋਏਗਾ, ਮੇਰੇ ਪਰਿਵਾਰ ਤੱਕ ਪਹੁੰਚੇਗਾ, ਉਹਨਾਂ ਨੂੰ ਆਂਢ ਗੁਆਂਢ ਭੈਣ ਭਰਾਵਾਂ ਦੀ ਸ਼ਰਮ ਨੂੰ ਤੇਰੇ ਕੋਲ ਆਣਾ ਪਏਗਾ ਔਰ ਉਹ ਆਂਦੀ ਇੱਕੋ ਸਵਾਲ ਕਰਨਗੇ ਔਰ ਤੂੰ ਮੰਨ ਲਈ। ਮਾਤਾ ਕਹਿੰਦੀ ਉਹ ਕਹਿਣਗੇ ਕਿ ਮਾਤਾ ਦਾ ਦਿਮਾਗ ਸਹੀ ਨਹੀਂ ਸੀ, ਦਿਮਾਗੀ ਸੰਤੁਲਨ ਸਹੀ ਨਹੀਂ ਸੀ, ਭਾਜੀ ਚੰਗੀ ਭਲੀ ਸੀ, ਤੇ ਉਹ ਮਤਲਬ ਕੁੱਲ ਮਿਲਾ ਕੇ ਕਹਿਣਗੇ ਵੀ ਸਾਡੀ ਮਾਂ ਪਾਗਲ ਸੀ, ਤੇ ਤੂੰ ਮੰਨ ਲੈਣਾ, ਉਹਨਾਂ ਨਾਲ ਬਹਿਸ ਨਹੀਂ ਕਰਨੀ, ਤੂੰ ਇਹ ਗੱਲ ਕਹਿਣੀ ਹੈ, ਹਾਂ ਵਾਕਈ ਮੈਨੂੰ ਵੀ ਲੱਗਾ ਹੈ ਕਿ ਮਾਤਾ ਪਾਗਲ ਸੀ। ਚਲੋ ਠੀਕ ਹੈ ਮਾਤਾ, ਕੋਈ ਗੱਲ ਨਹੀਂ। ਠੀਕ ਹੈ ਠੀਕ ਹੈ ਠੀਕ ਹੈ ਠੀਕ। ਅੱਛਾ ਜੀ, ਅੱਛਾ ਜੀ ਮਹਾਰਾਜ, ਜਿਵੇਂ ਮਾਤਾ ਤੂੰ ਕਹੇ ਮੈਂ ਤੇਰੇ ਨਾਲ ਆ। ਮਾਤਾ ਕਹਿੰਦੀ ਉਹ ਕਹਿਣਗੇ ਭਾਜੀ ਮਾਤਾ ਚਾਰ ਵਜੇ ਉੱਠੀ ਏ, ਇਸ਼ਨਾਨ ਕੀਤਾ ਏ, ਗੁਰਦੁਆਰੇ ਮੰਦਰ ਮਸੀਤ ਗਈ ਏ, ਨੂੰਹਾਂ ਨੇ ਚਾਹ ਦਿੱਤੀ ਏ, ਮਾਤਾ ਨੇ ਚਾਹ ਪੀਤੀ ਏ, ਮੈਂ ਪਰਸੋਂ ਹੀ ਬਸ ਦਵਾਈ ਵੀ ਦਵਾ ਕੇ ਲਿਆਇਆ ਤੇ ਮਾਤਾ ਚੰਗੀ ਭਲੀ ਸੀ ਭਾਜੀ, ਕੋਈ ਦਿੱਕਤ ਹੀ ਨਹੀਂ ਹੈ, ਤੂੰ ਇਹ ਵੀ ਮੰਨ ਲਈ। ਠੀਕ ਹੈ। ਪਰ ਮਾਤਾ ਮੇਰਾ ਵੀ ਇੱਕ ਸਵਾਲ ਏ, ਤੇ ਆ ਜਿਹੜੇ ਭੈਣ ਭਰਾ ਆਪਣੇ ਆਪਾਂ ਨੂੰ ਵੇਖ ਰਹੇ ਇਹਨਾਂ ਦਾ ਵੀ ਸਵਾਲ ਏ ਵੀ ਜੇ ਸਭ ਕੁਝ ਸਹੀ ਸੀ ਤੇ ਫਿਰ ਤੈਨੂੰ ਨਹਿਰ ਦੇ ਵਿੱਚ ਇਹ ਕੰਮ ਅੱਸੀ ਸਾਲ ਦੀ ਉਮਰ ਚ ਆਣ ਕੇ ਕਿਉਂ ਕਰਨਾ ਪਿਆ? ਅੱਛਾ, ਓਕੇ ਓਕੇ, ਠੀਕ ਹੈ, ਠੀਕ ਠੀਕ, ਅੱਛਾ ਹਾਂ ਮਤ ਠੀਕ ਹੈ।
ਮਾਤਾ ਕਹਿੰਦੀ, ਪ੍ਰਗਟ, ਸਭ ਕੁਝ ਠੀਕ ਸੀ, ਪਰ ਮੈਨੂੰ ਇੱਕ ਆਵਾਜ਼, ਕਿਸੇ ਨੇ ਮੇਰੇ ਕੰਨ ਦੇ ਵਿੱਚ ਇੱਕ ਆਵਾਜ਼ ਮਾਰੀ, ਜਦੋਂ ਮੇਰੇ ਘਰ ਥੋੜਾ ਬਹੁਤਾ ਥੋੜਾ ਥੋੜਾ ਜਿਹਾ ਬਸ ਕਲੇਸ਼ ਕਹਿੰਦੀ ਹੁੰਦਾ ਸੀ। ਕਹਿੰਦੀ ਜਿਹੜੇ ਮੇਰੇ ਨਾਲ ਦੇ ਸੱਜਣ ਇਸ ਧਰਤੀ ਤੋਂ ਚਲੇ ਗਏ ਨੇ, ਮੇਰੇ ਭੈਣ ਭਰਾ, ਪੇਕੇ, ਨਾਨਕੇ, ਸਹੁਰੇ, ਆਂਢੀ ਗੁਆਂਢੀ, ਉਹ ਕੋਈ ਬਜ਼ੁਰਗ ਮਾਤਾ ਕਹਿੰਦੀ ਮੈਨੂੰ ਮਿਲੀ ਏ ਤੇ ਉਹ ਕਹਿੰਦੀ ਏ ਵੀ ਇੰਜ ਕਰ, ਅਗਰ ਤੇਰੀ ਵਜ੍ਹਾ ਤੋਂ ਤੇਰੇ ਪੁੱਤਰ ਦਾ ਘਰ ਉੱਜੜ ਜੇ, ਅਗਰ ਤੇਰੀ ਵਜ੍ਹਾ ਤੋਂ ਤੇਰੇ ਘਰ ਦੇ ਵਿੱਚ ਕਲੇਸ਼ ਰਹਿੰਦਾ, ਅਗਰ ਤੇਰੀ ਵਜ੍ਹਾ ਤੋਂ ਤੇਰੇ ਪੋਤਰੇ ਦਾ ਘਰ ਉੱਜੜਨ ਦਾ ਖਤਰਾ ਹੈ, ਤੇ ਤੂੰ ਇਸ ਤਰ੍ਹਾਂ ਕਰ, ਸਾਡੇ ਕੋਲ ਆ ਜਾ, ਅਸੀਂ ਜਿੱਥੇ ਆ ਬੜਾ ਸਕੂਨ ਏ ਤੇ ਰੱਬ ਦੀ ਦਰਗਾਹ 'ਚ ਬੈਠੇ ਆ, ਪਰ ਤੇ ਤੂੰ ਕੀ ਲੈਣਾ, ਤੂੰ ਅੱਸੀ ਸਾਲ ਉਮਰ ਕੱਢ ਲਈ, ਜੀ ਲਿਆ, ਹੱਸ ਲਿਆ, ਖੇਡ ਲਿਆ, ਕਿਉਂ ਕਹਿੰਦੀ ਆਪਣੇ ਬੱਚੇ ਦਾ ਘਰ ਉਜਾੜਨੀ, ਕਿਉਂ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਤੇਰੀ ਵਜ੍ਹਾ ਤੋਂ ਬੱਚੇ ਕਲੇਸ਼ ਕਰਦੇ ਨੇ। ਉਹ ਕਹਿੰਦਾ ਮਾਤਾ ਨੂੰ ਤੂੰ ਰੱਖ, ਉਹ ਕਹਿੰਦਾ ਤੂੰ ਰੱਖ, ਉਹ ਕਹਿੰਦਾ ਮੈਂ ਪਰਸੋਂ ਦਵਾਈ ਦਵਾਈ ਏ, ਤੂੰ ਅੱਜ ਦਵਾ ਦੇ, ਉਹ ਕਹਿੰਦਾ ਮੈਂ ਕੱਲ ਮੇਰੀ ਨੂੰਹ ਨੇ ਕੱਪੜੇ ਧੋਤੇ ਨੇ ਵਹੁਟੀ ਨੇ, ਹੁਣ ਤੇਰਿਆਂ ਦੀ ਵਾਰੀ ਏ। ਉਹ ਕਹਿੰਦੀ ਮੈਂ ਮਸ਼ੀਨ 'ਚ ਮਾਤਾ ਦੇ ਕੱਪੜੇ ਧੋਤੇ ਨੇ, ਮਾਤਾ ਦੇ ਗੰਦ ਨਾਲ ਕੱਪੜੇ ਲਿਬੜੇ ਪਏ ਸਨ। ਕਹਿੰਦੀ ਨਿੱਕੀਆਂ ਨਿੱਕੀਆਂ ਗੱਲਾਂ ਸਨ ਬਸ, ਹੋਰ ਕੁਛ ਨਹੀਂ ਸੀ। ਤੇ ਕਹਿੰਦੀ ਵਾਕਈ ਮੈਂ ਆ ਗਈ ਆ ਤੇ ਸਕੂਨ ਏ। ਠੀਕ ਹੈ ਮਾਤਾ? ਅੱਛਾ, ਓਏ ਹੋਏ ਹੋਏ ਹੋਏ। ਮਾਤਾ ਕਹਿੰਦੀ, ਪ੍ਰਗਟ, ਮੇਰੇ ਬੱਚਿਆਂ ਨੂੰ ਸਿਰਫ ਇੱਕ ਮੈਸੇਜ ਦੇ ਦੀ ਕਿ ਮੈਂ ਕੰਮ ਕੀਤਾ ਜਾਂ ਹੋ ਗਿਆ, ਪਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰੀ ਲਾਸ਼ ਨੂੰ ਆਖਰੀ ਵਾਰ ਕੁੱਤਿਆਂ ਤੋਂ, ਗਲਣ ਤੋਂ, ਸੜਨ ਤੋਂ ਬਚਾ ਕੇ ਪ੍ਰਗਟ ਨੇ ਬਾਹਰ ਕਢਾਤਾ, ਅੱਗ ਤੱਕ ਪਹੁੰਚਾਤਾ, ਅਰਦਾਸ ਕਰਾਤੀ। ਪਰ ਕਹਿੰਦੀ ਇੱਕ ਗੱਲ ਯਾਦ ਰੱਖਿਓ ਬੱਚਿਓ, ਜਦੋਂ ਤੁਹਾਡੀ ਵਾਰੀ ਆਈ ਨਾ, ਤੁਹਾਡੀ ਲਾਸ਼ ਨੂੰ ਸ਼ਾਇਦ ਬਾਹਰ ਕਢਾਉਣ ਵਾਲਾ ਕੋਈ ਪ੍ਰਗਟ ਸਿੰਘ ਵੀ ਨਹੀਂ ਮੌਜੂਦ ਹੋਏਗਾ। ਤੁਹਾਡੀਆਂ ਲਾਸ਼ਾਂ ਨੂੰ ਕੁੱਤੇ ਖਾਣਗੇ, ਕੀੜੇ ਖਾਣਗੇ। ਸੋ ਇੱਕ ਸਟੋਰੀ ਏ, ਇੱਕ ਸੱਚ ਏ ਜੋ ਧਰਤੀ ਤੇ ਹੋ ਰਿਹਾ ਹੈ। ਯਾਰ ਅੱਸੀ ਸਾਲ ਤੱਕ, ਅੱਸੀ ਸਾਲ ਪਿੱਛੇ ਚਲੇ ਜਾਓ, ਗਰੀਬੀ, ਕੱਚੇ ਘਰ, ਟੁੱਟੇ ਕੋਠੇ, ਨੰਗੇ ਪੈਰੀ ਰਹਿਣਾ, ਅੱਸੀ ਸਾਲ ਤੱਕ ਆਪਣੇ ਬੱਚਿਆਂ ਨੂੰ ਜੰਮ ਕੇ, ਪਾਲ ਕੇ, ਵਿਆਹ ਕੇ, ਰੁਜ਼ਗਾਰ ਦੇ ਕੇ, ਦਿਹਾੜੀ ਦੱਪਾ ਦੇ ਕੇ, ਅੱਸੀ ਸਾਲ ਬਾਅਦ ਆਖਰ ਉਹ ਮਾਂ ਪਿਓ ਪਾਗਲ ਕਿਵੇਂ ਹੋ ਜਾਂਦਾ ਹੈ? ਇਸ ਗੱਲ ਦਾ ਜਵਾਬ ਅੱਜ ਤੱਕ ਕੋਈ ਨਹੀਂ ਦੇ ਪਾਇਆ। ਸੋ ਇਹ ਵੀਡੀਓ ਚੰਗਾ ਲੱਗੇ ਸ਼ੇਅਰ ਜ਼ਰੂਰ ਕਰਿਓ ਔਰ ਸਾਰੀ ਜ਼ਰੂਰ ਸੁਣਿਓ। ਦਿਲੋਂ ਸ਼ੁਕਰੀਆ।